ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਫੇਰ ਆਪਾਂ ਬਾਈ ਝੋਨਾ ਵੱਢ ਰਹੇ ਹਾਂ। ਕਪੈਨ ਚਲਾਤੀ ਛੱਬੀ, ਕਪੈਨ ਉਧਰ ਚੱਲ ਰਹੀ ਆ। ਉਰੇ ਥੋੜਾ ਜਿਹਾ ਭੜਕ ਗਿਆ ਕੰਮ, ਲੇਟ ਹੋ ਗਏ ਵੱਢਣ ਨੂੰ। ਐਤਕੀ ਪਾਣੀ ਕਿੰਨੀਆਂ ਜ਼ਮੀਨਾਂ ਭਟਕ ਕੇ ਬਹੁਤ ਰਹੀਆਂ ਨੇ। ਤੇ ਲਓ ਵੀ ਮਿੱਤਰੋ, ਕਪੈਨ ਚਲਾਤੀ ਆਪਾਂ ਨੇ। ਸੱਤਾ ਗਿਆ ਵਾ ਮੰਡੀ 'ਚ ਲਾਹੁਣ ਟਰਾਲੀ। ਇੱਕ ਟਰਾਲੀ ਹਲੇ ਘਰੇ ਖੜੀ ਆ, ਉਹ ਵੀ ਲਾ ਕੇ ਆਊ ਉਦੋਂ ਬਾਅਦ। ਪਹਿਲਾਂ ਹੁਣ ਉਰੋਂ ਭਰ ਲਈਏ, ਦੋ ਟਰਾਲੀਆਂ ਭਰਨੀ ਉਰੋਂ। ਫੁੱਲ ਪੱਕਿਆ ਪਿਆ ਬਈ ਝੋਨਾ, ਪੂਰਾ ਐਨ ਰੜਿਆ ਪਿਆ, ਦੇਖ ਸਕਦੇ ਹੋ ਤੁਸੀਂ। ਓਕੇ ਰਿਪੋਰਟ ਪੂਰਾ। ਉਰੇ ਵੀ ਹਲਦੀ ਜਮਾ ਹੀ ਨਹੀਂ ਹੈਗੀ ਬਈ, ਇਹ ਵੀ ਗੇਤਾ ਆ। ਇੱਕ ਆਪਣੀ ਮੋਟਰ ਉਧਰ ਆ ਜਿਹੜੀ ਤੁਹਾਨੂੰ ਦਿਖਾਈ ਦੀ, ਉੱਥੇ ਕਾਫੀ ਹਲਦੀ ਆ। ਤੇ ਬਾਈ ਯਾਰ ਇੱਕ ਗੱਲ ਦੱਸਿਓ ਵੀ ਆਪਣੀ ਵੈਸੇ ਮਟਰ ਦਾ ਚਲੋ ਲਾਉਣ ਦੀ ਸਲਾਹ ਹੈਗੀ ਉਹ ਆ ਵੀ ਲਾਉਣੀ ਆ, ਵੀ ਕਿੰਨਾ ਕੁ ਲਾਈਏ ਮਟਰ ਤੇ ਮਟਰਾਂ ਦਾ ਕਿਹੜਾ ਬੀਜ ਲਾਈਏ ਬਾਈ? ਯਾਰ ਸਾਰੇ ਭਰਾ ਜਿਹੜੇ ਲਾਉਂਦੇ ਆ ਜਾਂ ਉਹ ਕਰਦੇ ਆ ਹਨਾ, ਅੱਗੇ ਵੀ ਬਿਜਾਈ ਕਰਦੇ ਆ, ਪਿਛਲੇ ਸਾਲ ਵੀ ਲਾਏ ਤੀ, ਤੁਹਾਨੂੰ ਪਤਾ ਨੜਿੰਨਵੇਂ ਲਾਏ ਤੀ, ਵੀ ਕਿਹੜੀ ਕੰਪਨੀ ਦਾ ਬੀਜ ਲਾਈਏ ਤੇ ਕਿਹੜਾ ਲਾਈਏ। ਤੇ ਮੈਨੂੰ ਇੱਕ ਐਂ ਵੀ ਦੱਸਿਓ ਵੀ ਬਾਈ ਸੱਠੂ ਲਾਈਏ ਕਿ ਦੂਜਾ ਹੀ ਲਾਈਏ ਨੱਬੇ ਦੇ ਨਾਲ ਦੂਜਾ, ਸੌਰੀ ਕਿਹੜਾ ਹੁੰਦਾ ਯਾਰ ਉਹ। ਸਾਰੇ ਜਣੇ ਭਰਾ ਕਮੈਂਟ 'ਚ ਰਾਏ ਜ਼ਰੂਰ ਦਿਓ ਬਾਈ। ਬਾਈ ਵਿੱਚ ਨਾ ਬੰਦੇ ਕਹੀ ਜਾਂਦੇ ਵੀ ਐਤਕੀ ਆਲੂ ਬਹੁਤ ਲੱਗ ਰਿਹਾ, ਆਲੂ ਦਾ ਮੰਦਾ ਆਊਗਾ। ਸਾਡੇ ਏਰੀਏ 'ਚ ਤਾਂ ਆਲੂ ਚਲੋ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਲੱਗ ਰਿਹਾ, ਪਰ ਬਾਈ ਤੁਸੀਂ ਦੱਸਿਓ ਨਾ ਤੁਹਾਡੇ ਏਰੀਏ ਦੇ ਵਿੱਚ ਆਲੂ ਕਿੰਨਾ ਕੁ ਲੱਗ ਰਿਹਾ, ਕਿੰਨੀ ਕੁ ਜ਼ਿਆਦਾ, ਮਤਲਬ ਅੱਗੇ ਨਾਲੋਂ ਵੀ ਵੱਧ ਪਰਸੈਂਟੇਜ 'ਚ ਲੱਗ ਰਿਹਾ। ਮਟਰ ਤਾਂ ਹਾਲੇ ਤੱਕ ਕਿਸੇ ਨੇ ਲਾਇਆ ਨਹੀਂ, ਪਤਾ ਨਹੀਂ ਗਰਮੀ ਕਰਕੇ ਲਾਇਆ। ਮਟਰ ਥੋੜੇ ਲੇਟ ਹੀ ਲੱਗਦੇ ਆ ਮਟਰ ਤਾਂ, ਆਲੂ ਪਰ ਬਹੁਤ ਜ਼ਿਆਦੇ ਆ। ਤੇ ਆਪਾਂ ਨੂੰ ਬਾਈ ਗੱਲ ਤਾਂ ਸਹੀ ਆ ਵੀ ਵਿੱਚ ਇੱਕ ਵੀਰ ਨੇ ਨਾ ਮੇਰੀ ਪੋਸਟ ਤੇ ਇੰਸਟਾਗ੍ਰਾਮ ਤੇ ਕਮੈਂਟ ਕਰਿਆ ਸੀ ਪਹਿਲਾਂ, ਕਹਿੰਦਾ ਵੀ ਯਾਰ ਤੁਸੀਂ ਝੋਨੇ ਜੀਰੀ ਚੋਂ ਨਹੀਂ ਨਿਕਲਦੇ ਹੈਗੇ। ਮੈਂ ਹਲਦੀ ਵਾਲੀ ਵੀਡੀਓ ਪਾਈ ਸੀ, ਕਹਿੰਦਾ ਮਰੋਂਗੇ। ਤੇ ਫਿਰ ਮੈਂ ਉਹ ਵੀਰ ਨੂੰ ਬਹੁਤ ਸੋਹਣਾ ਜਵਾਬ ਦਿੱਤਾ ਸੀ। ਮੈਂ ਵੀਰੇ ਮਟਰ ਲਾਏ, ਮਟਰਾਂ ਦੀ ਪਹਿਲੀ ਤੋੜ ਗਈ ਵੀਹ ਰੁਪਏ ਨੂੰ, ਦੂਜੀ ਤੋੜ ਗਈ ਸੋਲਾਂ ਰੁਪਏ ਨੂੰ, ਤੀਜੀ ਤੋੜ ਵਾਰੀ ਵੀਰੇ ਮਟਰ ਤੁਹਾਨੂੰ ਪਤਾ ਹੀ ਹੈ ਵਿਕੇ ਹੀ ਨਹੀਂ ਤੀ, ਉਹ ਬੀੜ ਚ ਪਾਉਣੇ ਪੈ ਗਏ ਉਹਨਾਂ ਨੂੰ। ਉਦੋਂ ਬਾਅਦ ਮੱਕੀ ਲਾਈ, ਮੱਕੀ ਚਲੋ ਆਪਾਂ ਤਾਂ ਚਾਰ ਵਾਲਿਆਂ ਨੂੰ ਵੇਚਤੀ, ਥੋੜੀ ਠੀਕ ਰਹਿ ਗਈ ਸਿਸਟਮ। ਪਰ ਜਿਹੜੀ ਪਕਾਈ ਪਕਾਮੀ ਮੱਕੀ ਦੀ ਜਿਹੜੀ ਉਹ ਗਿਆਰਾਂ ਸੌ ਰਹਿ ਗਈ ਵੀਰੇ, ਨਾਲ ਦੀ ਨਾਲ ਵੱਢ ਕੇ ਜਿਹੜੀ ਆਪਾਂ ਸਿੱਟਦੇ ਹਾਂ। ਕੁਛ ਆਪਾਂ ਸੁਕਾ ਕੇ ਵੇਚੀ, ਉਹ ਚਲੋ ਵਿਕ ਗਈ, ਠੀਕ ਆ। ਪਰ ਬਈ ਚਲੋ ਇਹ ਹੋ ਗਈਆਂ ਦੋ ਫਸਲਾਂ। ਆਲੂ ਆਲੂ ਜਦ ਆਪਾਂ ਗੇਤਾ ਪੱਟਿਆ ਉਹਦਾ ਝਾੜ ਘੱਟ ਹੁੰਦਾ ਤੁਹਾਨੂੰ ਪਤਾ, ਉਹ ਸੋਲਾਂ ਰੁਪਏ ਨੂੰ ਗਿਆ। ਤੇ ਜਦੋਂ ਪਕਾ ਕੇ ਪੱਟਿਆ ਫਿਰ ਬਈ ਦਸ ਕੁ ਰੁਪਏ ਰਹਿ ਗਿਆ।
ਯਾਰ ਜਿਹੜੀ ਚੀਜ਼ ਤੇ ਐਮ ਐਸ ਪੀ ਨਹੀਂ ਨਾ, ਉਹ ਜਦੋਂ ਆਪਾਂ ਲਾ ਲਓ ਪੱਟਣੇ ਹੁੰਦੇ ਆਲੂ ਜਾਂ ਉਹ ਫਸਲ ਵੱਢਣੀ ਹੁੰਦੀ ਆ, ਉਹ ਬਾਈ ਆਟੋਮੈਟਿਕਲੀ ਉਹਨੂੰ ਭੈਣ ਚੋਂ ਐਂ ਮਾਰਦੇ ਨੇ ਥੱਲੇ, ਅਸਮਾਨ ਤੋਂ ਥੱਲੇ। ਜਦ ਉਹੀ ਵਪਾਰੀਆਂ ਨੇ ਵੇਚਣੀ ਹੁੰਦੀ ਆ, ਫਿਰ ਉਹ ਅਸਮਾਨਾਂ 'ਚ ਭਾਅ ਵਗ ਜਾਂਦਾ। ਉਹੀ ਥੋੜ੍ਹੀ ਉਹ ਬੱਬੂ ਮਾਨ ਨੇ ਗੀਤ ਗਾਇਆ ਸੀ, ਕਹਿੰਦਾ ਸਾਡੀਆਂ ਫਸਲਾਂ ਦਾ ਕਾਹਤੋਂ ਲਾਉਂਦੇ ਮੁੱਲ ਵਪਾਰੀ। ਗੱਲ ਸਹੀ ਆ ਬਾਈ। ਦੇਖੋ ਵਪਾਰੀ ਨੇ ਕੋਈ ਮਿਹਨਤ ਨਹੀਂ ਕਰਨੀ, ਵਪਾਰੀ ਨੇ ਖਰੀਦਣੀ ਆ ਬਸ ਸੱਟਾ। ਵਪਾਰੀ ਨੇ ਬਾਈ ਆਪਦੇ ਹਿਸਾਬ ਨਾਲ, ਉਹਨਾਂ ਨੂੰ ਪਤਾ ਹੁੰਦਾ ਪੈਸਾ, ਜਿਹੜੇ ਬੰਦੇ ਕੋਲ ਪੈਸਾ ਉਹ ਬਾਈ ਆਟੋਮੈਟਿਕਲੀ ਰਿਚ ਹੋਈ ਜਾਂਦਾ। ਉਹ ਕਹਿੰਦੇ ਨਹੀਂ ਹੁੰਦੇ ਵੀ ਤਕੜੇ ਦਾ ਸੱਤੀ ਵੀ ਹੈ ਸੌ, ਉਹ ਕੰਮ ਵਪਾਰੀਆਂ ਦਾ ਬਾਈ। ਵਪਾਰੀ ਉਹੀ ਥੋੜ੍ਹੀ ਬਣੀ ਜਾਂਦੇ ਆ ਯਾਰ, ਉਹ ਪੈਸੇ ਨੂੰ ਸਹੀ ਤਰੀਕੇ ਨਾਲ ਯੂਜ਼ ਕਰਦੇ ਆ। ਤੇ ਆਪਣੇ ਜ਼ਿਮੀਂਦਾਰ ਭਰਾ ਵੀ ਬਹੁਤ ਨੇ ਹਨਾ। ਜਦ ਬਾਈ ਵਪਾਰੀ ਸਟੋਰ ਕਰਕੇ ਆਪਾਂ ਤੋਂ ਪੈਸਾ ਕਮਾ ਸਕਦਾ, ਜਿਨ੍ਹਾਂ ਦੇ ਕੋਲ ਪੈਸੇ ਨੇ ਉਹ ਮਿੱਟੀ ਦੇ ਭਾਅ ਦਾ ਚੀਜ਼ ਵੇਚ ਦੇਣਗੇ, ਪਰ ਆਪ ਨਹੀਂ ਉਹ ਸਟੋਰ ਵਾਲੇ ਪਾਸੇ ਨੂੰ ਜਾਂਦੇ ਹੈਗੇ। ਚਲੋ ਕਈ ਭਰਾਵਾਂ ਦੀ ਮਜਬੂਰੀ ਹੁੰਦੀ ਆ, ਆਪਣੇ ਵਰਗੇ ਹੁੰਦੇ ਜਿਹੜੇ ਵੀ ਬਾਈ ਨਹੀਂ ਉਹ ਸਟੋਰ ਕਰ ਸਕਦੇ, ਨਹੀਂ ਗੁੰਜਾਇਸ਼ ਹੁੰਦੀ। ਪਰ ਜਿਹੜੇ ਵੀਰਾਂ ਦੀ ਗੁੰਜਾਇਸ਼ ਹੁੰਦੀ ਉਹ ਵੀ ਨਹੀਂ ਸਟੋਰ ਵਾਲੇ ਪਾਸੇ ਨੂੰ ਜਾਂਦੇ ਬਾਈ, ਪਤਾ ਨਹੀਂ ਕਿਉਂ ਯਾਰ, ਮੈਂ ਤਾਂ ਸਮਝੋ ਬਾਹਰ ਨੇ ਗੱਲਾਂ। ਗੰਨੇ ਦੀ ਗੰਨੇ ਦੀ ਦੱਸੀ ਉਹਨੂੰ ਬਾਈ, ਗੰਨੇ ਦੀ ਧੂਰੀ ਮਿੱਲ 'ਚ ਪੇਮੈਂਟ ਫਸੀ ਰਹੀ ਸੀ ਦੋ ਸਾਲ, ਵਿੱਚ ਅੱਧੇ ਬੰਦਿਆਂ ਦੀਆਂ ਤਾਂ ਹੁਣ ਵੀ ਫਸੀਆਂ ਪਈਆਂ ਨੇ। ਸਾਲਾਨਾ ਮਿੱਲ ਪੈਂਦਾ ਉਰੇ, ਉਹ ਨਹੀਂ ਮਿਲਦੀ ਹੈਗੀ ਪਰਚੀ। ਕੀ ਆ ਯਾਰ, ਕੋਈ ਵੀ ਨਹੀਂ ਹੈਗਾ। ਝੋਨਾ ਜੀਰੀ ਆਏ ਆ ਵੀ ਪੈਸੇ ਆ ਜਾਂਦੇ ਆ ਜਦੀ, ਮਾੜੇ ਮੋਟੇ ਕੰਮ ਆ ਜਾਂਦੇ ਆ। ਫਸਲੀ ਚੱਕਰ ਤਾਂ ਹੈਗਾ ਤਾਂ ਸਹੀ ਹੈ, ਨਿਕਲਣਾ ਤਾਂ ਪੈਣਾ ਬਾਈ, ਪਰ ਕੋਈ ਸਰਕਾਰ ਵੀ ਤਾਂ ਉਹ ਕਰੇ ਨਾ ਐਮ ਐਸ ਪੀ ਵਗੈਰਾ ਜਾਂ ਕੁਛ ਪੱਕਾ ਰੇਟ ਦੇਵੇ ਸਾਰੀਆਂ ਚੀਜ਼ਾਂ 'ਤੇ। ਜਿਵੇਂ ਪਹਿਲਾਂ ਕਹਿੰਦੇ ਸੀ ਅਸੀਂ ਸੋਲਾਂ ਦੀਆਂ ਸੋਲਾਂ ਫਸਲਾਂ 'ਤੇ ਅਨਮੋਲ ਗਗਨ ਮਾਨ ਚੁਟਕੀ ਮਾਰ ਕੇ ਕਹਿੰਦੀ ਐਮ ਐਸ ਪੀ ਦੇ ਦਾਂਗੇ, ਹੁਣ ਉਹ ਅਸਤੀਫੇ ਦਿੰਦੀ ਐ ਐਮ ਐਸ ਪੀ ਦੀ ਥਾਂ। ਉਹ ਵੀ ਡਰਾਮੇ ਨੇ ਸਭ। ਲਓ ਵੀ ਮਿੱਤਰੋ, ਚੱਲਦਾ ਕੰਮ ਜੋਰਾਂ ਸ਼ੋਰਾਂ ਤੇ। ਬਾਕੀ ਸੱਤਾ ਭਾ ਵੀ ਆ ਰਿਹਾ ਟਰਾਲੀ ਲੈ ਕੇ, ਝੋਟਾ ਖੜਾ ਝੋਟਾ, ਉਹ ਧੱਕਾ ਬਾਈ ਇਹ ਆਪਣੀ ਉਹ ਜਿਹੜੀ ਆ ਪੱਕੀ ਪੱਕੀ ਦਿਖ ਰਹੀ ਆ, ਉੱਥੋਂ ਉਹ ਉਧਰ ਨੂੰ ਵਗ ਜਾਂਦੀ ਆ। ਚੱਲ ਵੀ ਲਾਡੀ, ਹਲੇ ਤਾਂ ਚੱਲੀ ਜਾਂਦਾ ਕੰਮ, ਜਦ ਹਲਦੀ ਵਾਲੀ ਚ ਵੜੇਗਾ ਬਹੁਤ ਔਖਾ ਹੋਊ ਹਨਾ। ਹਲਦੀ ਉੱਤੇ ਨੂੰ ਆਊਗੀ, ਆਹ ਥੱਲੇ ਨੂੰ ਮਾਰੂਗਾ। ਉੱਥੇ ਪੱਖਾ ਲਾ ਲਈ ਕਣਕ ਵਾਲਾ ਲੱਗਿਆ ਹੋਇਆ, ਚੱਲ ਬਚਾਓ ਰੱਖੂਗਾ। ਲਓ ਵੀ ਮਿੱਤਰੋ, ਉੱਡਣਾ ਜਹਾਜ਼ ਪਹੁੰਚ ਚੁੱਕਿਆ ਤੇ ਉਹ ਟਰਾਲੀ ਆਪਣੀ ਫੁੱਲ ਹੋ ਗਈ ਲਗਭਗ, ਟੀਸੀ ਨਿਕਲ ਗਈ ਉਹਦੀ ਪੂਰੀ। ਕਿਵੇਂ ਹੋਏ ਸੱਤੇ ਉਹਦਾ ਸਿਸਟਮ? ਖੜੀ ਫੋਨ ਆ ਗਿਆ ਸੱਤੇ ਨੂੰ, ਫਿਰ ਦੱਸਦੇ ਆ ਸਾਨੂੰ। ਇੱਕ ਟਰਾਲੀ ਘਰੇ ਖੜੀ ਆ ਬਾਈ, ਕੀ ਆਪਾਂ ਲਾਹਿਆ ਏ ਬਾਈ। ਹੁਣ ਇੱਧਰਲਾ ਘੇਰਾ ਵੱਢਣਾ ਹੈ, ਇਹਦੇ ਗੱਬੇ ਦੀ ਖਾਲ ਤੀ, ਇਹਦੇ ਨਾਲ ਆ ਭਰਾਂਗੇ ਉੱਡਣੇ ਜਹਾਜ਼ ਵਾਲੀ।
ਬਾਈ ਜਾਲੀ ਵਾਲੇ ਬੈੱਡ ਦਾ ਬੜਾ ਨਜ਼ਾਰਾ ਯਾਰ, ਪੱਲੀਆਂ ਪੁੱਲੀਆਂ ਬੰਨਣ ਦੀ ਲੋੜ ਹੀ ਨਹੀਂ, ਨਜ਼ਾਰਾ ਪੂਰਾ ਜੀ। ਪੱਲੀਆਂ ਦੱਬੀ ਜਾਓ, ਬੰਨੀ ਜਾਓ, ਕਦੇ ਖੋਲ ਦਿਓ, ਕਦੇ ਇਕੱਠੀਆਂ ਕਰ ਲਓ। ਜਾਲੀ ਵਾਲੇ ਬੈੱਡ ਦਾ ਫੁੱਲ ਨਜ਼ਾਰਾ ਬਾਈ। ਆਪਾਂ ਵੀ ਗਾਹਾਂ ਨੂੰ ਜਾਲੀ ਲਵਾ ਦੇਣੀ ਉਹਦੇ, ਐਤਕੀ ਵੀ ਲਵਾਉਣ ਲੱਗੇ ਸੀ ਬਾ ਫਿਰ ਘੋਲ ਹੋ ਗਈ। ਲਓ ਵੀ ਮਿੱਤਰੋ, ਆਹ ਟਰਾਲੀ ਦਾ ਭਰ ਗਈ ਪੂਰੀ ਹਨਾ, ਫੁੱਲ ਡੀਸੀ ਕੱਢਤੀ ਇਹਦੀ ਤਾਂ, ਤੇ ਉਹਦੀ ਵੀ ਡੀਸੀ ਨਿਕਲ ਜਾਣੀ ਆ। ਤੇ ਇੱਕ ਛੋਟਾ ਜਿਹਾ ਡੱਬਾ ਜਿਹਾ ਪਾ ਕੇ ਲੈ ਕੇ ਆਉਣਾ ਮੈਂ ਕੋਈ ਦੇਖ ਕੇ, ਵੱਧ ਜੂ ਇੱਕ ਅੱਧਾ ਡੈਂਕ। ਬਾਕੀ ਦੇਖਦੇ ਆ ਜੇ ਸਰੂਗਾ, ਇਹਨੂੰ ਘਰੇ ਕੱਢ ਕੇ ਆਉਣਾ ਪਹਿਲਾਂ, ਫਿਰ ਕਰਚੇ ਵੱਢਣੇ ਆ ਇਹਦੇ। ਲਓ ਵੀ ਮਿੱਤਰੋ, ਆਹ ਰਹਿ ਗਈ ਬਸ ਇੰਨੀ ਕੁ ਪੈ ਜੂ ਮੈਨੂੰ ਲੱਗਦਾ। ਵੈਸੇ ਆਪਾਂ ਛੋਟੀ ਜਿਹੀ ਵੀ ਪਾ ਲਿਆਂਦੀ ਇੱਕ ਟਰਾਲੀ, ਪੈ ਹੋ ਜਾਣੀ ਇਹਦੇ ਚ, ਫੁੱਲ ਡੀਸੀ ਕੱਢ ਲਾਂਗੇ। ਉੱਡਣਾ ਜਹਾਜ਼ ਨੂੰ ਕੋਈ ਪਰਵਾਹ ਹੀ ਨਹੀਂ, ਬਾਗੀਆਂ ਮਾਉਂਦਾ ਫਿਰਦਾ ਤਾਂ ਕੋਈ ਚੱਕਰੇ ਨਹੀਂ ਝੋਟੇ ਨੂੰ। ਲਓ ਬਾਈ, ਇੱਕ ਡੈਂਕ ਹੋਰ ਹੋਊਗਾ ਫੁੱਲ ਭਰ ਕੇ, ਇੱਕ ਹੋ ਜਾਊਗਾ ਪੂਰਾ ਸਿਰੇ ਦਾ, ਫੁੱਲ ਡੀਸੀ ਨਿਕਲ ਜਾਣੇ, ਇੱਕ ਹੋ ਜੇ ਡੇਢ ਹੋ ਜੇ, ਕਿਉਂਕਿ ਖੜਾ ਹਾਲੇ ਅੱਧਾ ਕੁ ਕਿੱਲਾ, ਲਵਾਈ ਬਹੁਤ ਆ ਨਾ। ਇਹਦਾ ਨਿਕਾਲ ਆ ਬਾਈ ਵਧੀਆ, ਠੀਕ ਆ ਥੋੜਾ ਜਿਹਾ। ਤੁਹਾਨੂੰ ਦੱਸਿਆ ਵੀ ਇਹ ਪੀਲਕਾ ਉਰੇ, ਇਹਦੇ ਕਰਕੇ ਥੋੜਾ ਜਿਹਾ ਛੇਤੀ ਭਰ ਕੇ ਚੱਲ। ਕੀ ਇਹਦਾ ਪੂਰੀ ਹਨਾ, ਆਹ ਬਾਹਲੀ ਪੱਕੀ ਆ।
ਫੁੱਲ ਐਨ ਕੁਆਲਿਟੀ ਪੂਰੀ ਵਧੀਆ ਦੇ, ਕੋਈ ਹਲਦੀ ਨਹੀਂ ਹੈਗੀ, ਕੁਛ ਨਹੀਂ।
ਹੂੰ ਹਾਂ ਹੂੰ
ਇਹ ਫਾਇਦਾ ਹੁੰਦਾ ਥੋੜੇ ਦਿਨਾਂ ਚ ਰੇਹ ਪੂਰਾ ਕਰਨ ਦਾ।
ਸਹੀ ਗੱਲ ਆ।
ਆਪਾਂ ਨੇ ਇਹਦਾ ਮੈਨੂੰ ਐ ਲੱਗਦਾ ਵੀ ਅਠਾਈ ਕੁ ਦਿਨ ਚ ਰੇਹ ਪੂਰਾ ਕਰਤਾ ਦੀ।
ਹਾਂ, ਰੇ ਵੀ ਪੂਰਾ ਕਰਤਾ ਦੀ। ਬਾਕੀ ਯਾਰ ਮੈਂ ਦੇਖ ਲਿਆ ਵੀ ਛੱਬੀ ਗੇਤੀ ਠੀਕ ਆ ਕੰਮ।
ਛੱਬੀ ਗੇਤੀ ਵੀ ਠੀਕ ਆ, ਇੱਕ ਸੰਘਣੀ ਲੱਗੀ ਵੀ ਕਾਮਯਾਬ ਆ।
ਹਾਂ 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 ਹਾਂ
ਜਿਹੜੇ ਆਪਣੇ ਵਾਲੇ ਭਈਏ ਨੇ ਸੰਘਣੀ ਬਹੁਤ ਲਾਉਂਦੇ ਨੇ। ਤੇ ਉਦੋਂ ਬਾਅਦ ਸਪਰੇਹਾਂ, ਦੋ ਸਪਰੇਹਾਂ ਮੰਗਦੀ ਆ ਐਨ ਵਧੀਆ ਬ੍ਰਾਂਡ ਦੀਆਂ, ਤੇ ਦੋ ਸਪਰੇਹਾਂ ਹੋ ਗਈਆਂ, ਪਾਣੀ ਐਂਡ ਤੇ ਆ ਕੇ ਘਟਾਤਾ, ਐਨ ਪੂਰੀ ਬੱਤ ਸਿਰ ਦਿੱਤਾ ਰਾੜ ਕੇ ਪੂਰਾ।
ਸਹੀ ਗੱਲ ਆ, ਸਹੀ ਗੱਲ ਆ। ਹੂੰ ਸਹੀ ਗੱਲ ਆ।
ਤੇ ਹੁਣ ਦੇਖ ਲੈ ਫਿਰ ਕਪੈਨ ਮੂਹਰੇ ਜਮਾਂ ਹੀ ਧੂੜ ਨਹੀਂ ਉੱਡਦੀ ਹੈਗੀ,
ਹੂੰ ਉਹੀ ਤਾਂ ਗੱਲ ਆ।
ਸਾਫ਼ ਪਿਆ ਕੰਮ।
ਅਰੇ ਹਲਦੀ ਤਾਂ ਇਹਨੂੰ ਵੀ ਵਿੱਚ ਵਿੱਚ ਮਾੜੀ ਮੋਟੀ ਕਿਸੇ ਕਿਸੇ ਦਾਣੇ ਨੂੰ ਆ।
ਹਲਦੀ ਹੈਗੀ ਤੀ, ਰੁਕ ਗਈ ਉੱਥੇ।
ਹਾਂ, ਇਹ ਗੇਤੀ ਕਰਕੇ ਨਹੀਂ ਇਹਨੂੰ ਪਈ।
ਹੂੰ, ਜਿਹੜਾ ਵਿਚਾਲਦਾ ਜਾਂ ਲਾਵਾ ਉਹਨੂੰ ਪਈ ਆ ਇਹ ਦੋ ਦਸ ਦਿਨ ਬਾਅਦ ਵਾਲਾ।
ਹਾਂ, ਉਹ ਕਿਹੜੀ ਆ ਪੂਛਾ ਲਾਈ ਵੀ ਉਹਨਾਂ ਦੀ।
ਉਹ ਪੁੱਛਾ ਉਹ ਬੌਨਾ ਬੂਝਾ ਪੈ ਗਿਆ।
ਉਹ ਬਾਈ ਇੱਕ ਟਾਈਮ ਨਾ ਮਤਲਬ ਆਹ ਆਪਣੇ ਵਾਲੀ ਜੀਰੀ ਨਾ ਉੱਤੇ ਦੀ ਜਾ ਰਹੀ ਸੀ, ਉਹ ਬਹੁਤ ਟੌਪ ਤੀ, ਉਹ ਵਿਚਾਰੀ ਪਤਾ ਨਹੀਂ ਬੌਨੇ ਬੁੱਝੇ ਨੇ ਦੱਬ ਲਈ ਯਾਰ।
ਹਾਂ, ਬਾਅਦ ਚ ਉਹਨੂੰ ਬੌਨਾ ਬੂਝਾ ਪੈ ਗਿਆ।
ਹੋਰ ਬੌਨੇ ਬੁੱਝੇ।
ਇਹ ਯਾਰ ਛੱਬੀ ਵੀ ਹੈ ਜਿਹੜੀ, ਇਹ ਧਰਤੀ ਦੇ ਹਿਸਾਬ ਨਾਲ ਹੁੰਦੀ ਆ। ਜਿਹੜੀ ਪੀਲੀ ਮਿੱਟੀ ਆ, ਪੀਲਕਾ, ਉਹ ਇਹਨੂੰ ਬਹੁਤ ਫੜਦਾ।
ਹਾਂ,
ਆਹ ਪੀਲੀ ਮਿੱਟੀ ਹੈ, ਇਹਦੇ 'ਚ ਹਰੇਕ ਸਾਲ ਉਰੇ ਛੱਬੀ ਉਹ ਹੁੰਦੀ ਆ, ਬਹੁਤ ਝਾੜ ਵਧੀਆ ਆਉਂਦਾ।
ਸਹੀ ਗੱਲ ਆ, ਪੀਲੀ ਆ। ਹਾਂ ਹੂੰ ਬਾਕੀ ਉਧਰ ਡਾਕਰ ਚ ਨੜ ਹਰਾ ਦੀ ਦੇਖੋ ਇਹਦਾ, ਹੁਣ ਜਿਵੇਂ ਇਹ ਚ ਥੋੜਾ ਜਿਹਾ ਪੀਲਾ ਹੜਾ।
ਹੂੰ, ਪੀਲਕ ਤੇ ਆ ਐਨ ਸਰੋਂ ਫੁੱਲੀ ਜਿਹੀ ਹੋਈ ਪਈ ਆ।
ਹਾਂ ਹੂੰ ਇਹ ਇੱਥੋਂ ਪਤਾ ਲੱਗ ਜਾਂਦਾ ਜ਼ਮੀਨ ਖੇਤ ਦਾ ਵੀ ਆਪਣਾ।
ਹਾਂ, ਇਹ ਰੰਗ ਪੂਰਾ ਘਟਦਾ।
ਆ ਦੇਖ ਹੁਣ ਉਹ ਉੱਥੇ ਕਿ ਤੱਕ ਤਾਂ ਇਹ ਖੇਤ ਜਮਾ ਹੀ ਹਰਾ ਪਿਆ, ਕਿਉਂਕਿ ਉਹ ਤਕੜਾ ਉਰਲੀ ਸਾਈਡ ਵਾਲਾ ਆ ਆ ਆ ਘੇਰਾ ਉਹ।
ਹਾਂ ਹਾਂ ਹਾਂ, ਉਹ ਅੱਗੇ ਕਰਾਹ ਵਾਲੀ, ਉੱਥੇ ਕਰਾਹ ਲੱਗਿਆ ਵਾ, ਜ਼ਮੀਨ ਥੋੜੀ ਜਿਹੀ ਹਲਕੀ ਆ ਉੱਥੇ ਦੇਖ।
ਹਾਂ, ਉੱਥੇ ਪੀਲਕ ਹੋਈ ਪਈ ਆ, ਇਹ ਮਤਲਬ ਭੜਕ ਜਾਂਦੀ ਉੱਥੇ ਛੇਤੀ, ਇਹਦਾ ਨਾੜਾ ਜਿਹੜਾ ਸੁੱਕ ਜਾਂਦਾ, ਪੀਲਾ ਹੋ ਜਾਂਦਾ। ਹਰਾ ਹਰਾ ਨੜ ਕਾਮਯਾਬ ਆ। ਵਿੱਚ ਇੱਕ ਬੰਦੇ ਦੇ ਨਾ ਕਮੈਂਟ ਆਏ, ਕਹਿੰਦਾ ਵੀਰੇ ਹਰਾ ਨਾੜਾ ਇਹਦਾ ਮੋਚਰ ਆਏ ਆ ਆਏ ਆ। ਬਈ ਉਹ ਜਿਹੜੀ ਆਪਾਂ ਵੱਢੀ ਦੀ ਉੱਥੇ ਘਰਾਂ ਕੋਲ ਜਿਹਦਾ ਨੜ ਜ਼ਿਆਦੇ ਹਰਾ ਸੀ, ਉਹਦਾ ਮੋਚਰ ਆਇਆ ਸੀ ਆਪਣਾ ਵੀਹ ਵੀਹ, ਕੋਈ ਜ਼ਿਆਦੇ ਤਾਂ ਨਹੀਂ।
ਵੀਹ ਮੋਚਰ ਵੀਹ ਕਿੱਥੇ ਜ਼ਿਆਦੇ ਆ, ਇਹਦਾ ਤਾਂ ਫਿਰ ਜਮਾ ਹੀ ਮੇਲ ਚ ਜਾਊਗਾ।
ਹਾਂ ਹਾਂ, ਉਹੀ ਤਾਂ ਗੱਲ ਆ, ਇੱਕ ਦੋ ਪੁਆਇੰਟ, ਕਿਉਂਕਿ ਪੱਖਾ ਲਾ ਕੇ ਉੱਡ ਜਾਂਦਾ।
ਹਾਂ,
ਇਹਦਾ ਤਾਂ ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਸੋਲਾਂ ਸੋਲਾਂ ਕੇ, ਕਿਉਂਕਿ ਇਹ ਜਮਾਂ ਹੀ ਜਮਾਂ ਹੀ ਜ਼ਿਆਦੇ ਉਹ ਪੱਕੀ ਆ ਪੂਰੀ, ਪੈ ਜੂ ਇਹ ਚ ਆਰਾਮ ਨਾਲ।
ਚਲੋ
ਬਾਕੀ ਇੱਧਰ ਆਪਣਾ ਸਾਰਾ ਰਕਬਾ ਵੱਢਿਆ ਗਿਆ। ਆਹ ਮੋਟਰ ਤੇ ਆਪਾਂ ਦੇਖਦੇ ਹਾਂ ਆਲੂ ਔਰ ਮਟਰ, ਜਾਂ ਫਿਰ ਉਹ ਦੂਜੀ ਤੇ ਉਹ ਨੈਟ ਵਾਲੀ ਮੋਟਰ ਸਾਹਮਣੇ, ਉਹ ਨੈਟ ਵਾਲੀ ਮੋਟਰ ਆਪਣੀ। ਇੱਧਰ ਆਪਣੇ ਘਰ ਆ ਗਏ। ਪੱਕੀ ਆ ਬਾਈ ਇਹਦਾ ਪੂਰੀ ਐਨ ਜਮਾਂ ਹੀ ਹਰਾ ਦਾਣਾ ਇਹ ਚ ਹੈ ਉਹ ਨਹੀਂ। ਲਓ ਵੀ ਅੱਠ ਪਚਵੰਜਾ ਵੀ ਆ ਗਿਆ। ਭਰੀ ਖੜੀ ਆ ਇੱਕ ਟਰਾਲੀ, ਉਸ ਲਾ ਕੇ ਆਉਣੇ ਵਾਲੀ ਆ। ਆ ਟਰੈਕਟਰ ਕੱਢੇਗਾ ਤੂੰ ਕਿ ਮੈਂ ਕੱਢਾਂ? ਕੱਢੇਗਾ ਟਰੈਕਟਰ? ਇਹਦਾ ਮੈਂ ਕੰਧਾਂ ਟਪਾ ਦੂੰ ਇਹਨੂੰ। ਇਹ ਉੱਡਣਾ ਜਹਾਜ਼ ਆ, ਉੱਡਣਾ ਗੇਅਰ ਲਾ ਦਿੰਦਾ ਉਹਨਾਂ ਮੈਂ। ਉਹ ਟਰਾਲੀ ਖੜੀ ਆ ਘਰੇ, ਲਾਹੇ ਆਹੋ ਇੱਕ ਉਹ ਪਰਲੇ ਖੱਤੇ ਦੀ ਉੱਥੇ ਦੀ। ਲਓ ਵੀ ਬਾਈ ਹੋ ਗਿਆ ਕੰਮ ਫਤਿਹ, ਤੇ ਡੀਸੀ ਇਹਦੀ ਨਿਕਲ ਚੁੱਕੀ ਆ। ਹੁਣ ਇਹ 'ਚ ਪਾ ਲਾਂਗੇ ਔਖੇ ਸਕਾਲੇ, ਉਹ 'ਚ ਕਾਹਨੂੰ ਪਾਉਣੀ ਆ ਯਾਰ ਫਿਰ ਇੰਨੀ ਕੁ ਪਿੱਛੇ ਇਹਨੂੰ ਇਹ ਹੌਲੀ ਹੌਲੀ ਲੈ ਜਾਂਗੇ ਟਕਿਆਈ ਨਾਲ।
ਲਓ ਜੀ, ਇੱਕ ਟੈਂਕ ਹੁਣ ਆਪਾਂ ਬਾਹਰੇ ਕੱਢ ਕੇ ਉਹ ਆਵਾਂਗੇ, ਕਿਉਂ ਫਿਰ ਆਇਆ ਯਾਰ ਛੱਲਾਂ ਜਿਹੀਆਂ ਲੱਗੀ ਜਾਂਦੀਆਂ ਨੇ, ਦਾਣੇ ਬਾਹਰੇ ਡੁੱਲ ਜਾਂਦੇ ਨੇ ਪਹਿਲੇ ਹਾਈ ਚ। ਹਾਂ, ਦਬਦਾ ਨਹੀਂ ਹੈਗਾ ਕਿਸੇ ਪਾਸਿਓਂ ਜਮਾਂ ਹੀ, ਬਾਹਲਾ ਜ਼ੋਰ ਮਾਰਦਾ। ਹੌਲੀ ਕਰ ਲੈ ਤਾਂ ਹੀ ਨਹੀਂ ਦਾਣੇ ਹੋਰ ਪਵਾਏ ਵੀ ਡੋਲੂਗਾ। ਉਹ ਤੇਰੀ ਬਾਈ ਪਚਾਸੀ ਮਾਡਲ ਆ ਇਹ, ਕਮੈਂਟ ਕਰਕੇ ਦੱਸਿਓ। ਭੈਣ ਜੋ ਉੱਬੜਦਾ ਹੀ ਜਾਂਦਾ। ਜਾ ਚੜਿਆ ਲਾਡੀ, ਉੱਥੇ ਹੀ ਪਾ ਦੇ। ਲਾਡੀ ਚੱਲਿਆ ਕਪੈਨ ਲੈ ਕੇ। ਹੁਣ ਆਪਾਂ ਵੱਢਾਂਗੇ ਸੱਤ ਸੌ ਸਤੱਤਰ ਥੋੜੇ ਦਿਨਾਂ ਨੂੰ ਤੇ ਛੱਬੀ ਫੇਰ ਦੋ ਚਾਰ ਦਿਨ ਨੂੰ, ਦੋ ਦਿਨ ਵੱਢ ਲਈ। ਹੁਣ ਕਰ ਲਈ ਟਰਾਲੀ ਬੈਕ, ਦਾਣੇ ਪਵਾ ਕੇ ਚੱਲਦੇ ਆਂ ਜੀ ਘਰ ਨੂੰ।
ਬਾਈ ਟੈਂਕ ਪੂਰਾ ਡੀਸੀ ਕੱਢੂ ਹੁਣ ਕੰਮ। ਹੂੰ ਗੀਤ ਬੜਾ ਕਮਾਲ ਦਾ ਆਇਆ ਹੈ, ਕਹਿੰਦਾ ਘੁੰਮ ਕੇ ਮੈਂ ਦੇਖਿਆ ਦੁਨੀਆ ਨੀ ਸਾਰੀ। ਬਹੁਤ ਆ, ਪੂਰੇ ਰੱਖ। ਕਹਿੰਦਾ ਲੱਭਣੀ ਨੀ ਮੌਜ ਪੰਜਾਬ ਵਰਗੀ। ਬਾਈ ਗੱਲ ਸਹੀ ਆ। ਟੀਸੇ ਨਿਕਲਦੇ ਰਹਿਣ ਬਾਈ, ਟਰਾਲੀਆਂ ਭਰਦੀਆਂ ਰਹਿਣ। ਅੱਜ ਕੰਮ ਨਿਬੜ ਗਿਆ ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਪਹਿਲਾਂ ਉਧਰਲਾ ਘੇਰਾ ਵੱਢਣ ਦੀ ਸਲਾਹ ਸੀ ਨੈਟ ਵਾਲੀ ਮੋਟਰ ਵਾਲਾ, ਉਹ ਫਿਰ ਕੈਂਸਲ ਕਰਤਾ, ਥੋੜਾ ਨਰਮ ਲੱਗਿਆ ਕਿਉਂਕਿ ਯਾਰ ਮੰਡੀ 'ਚ ਬਹੁਤ ਔਖਾ ਨਰਮ ਵੱਢ ਲਈਏ। ਉਹ ਤਾਂ ਠੀਕ ਦੀ ਵੈਸੇ, ਪਰ ਆਪਾਂ ਫੁੱਲ ਪਕਾ ਕੇ ਹੀ ਵੱਢਦੇ ਆਂ। ਆਹ ਫੁੱਲ ਸਿਰੇ ਲਾ ਕੇ ਵੱਢੀਏ ਜਮਾ ਰਾੜ ਕੇ। ਪੂਰੀ ਡੀਸੀ ਨਿਕਲ ਗਈ ਦੋਵੇਂ ਟਰਾਲੀਆਂ ਦੀ। ਇਹ ਆਪਣਾ ਸਾਢੇ ਚਾਰ ਕਿੱਲੇ ਜਗ੍ਹਾ ਆ, ਦੋ ਟਰਾਲੀਆਂ ਫੁੱਲ ਹੋ ਗਈਆਂ। ਬਾਕੀ ਕੰਡਾ ਕਰਕੇ ਤੁਹਾਨੂੰ ਦੱਸਾਂਗੇ ਸਵੇਰੇ। ਯਾਰ ਸੱਤਾ ਮਤਲਬ ਨੀਰਾ ਨੂਰਾ ਬੀਜਣ ਲੱਗ ਗਿਆ, ਵੱਢਣ ਲੱਗ ਗਿਆ, ਚਾਚਾ ਲਾ ਕੇ ਆਇਆ ਟਰਾਲੀਆਂ ਤੇ ਉਹ ਕੰਡੇ ਵਾਲੇ ਬਲੌਗ ਬਣਾਉਣੇ ਭੁੱਲ ਗਿਆ। ਉਹ ਤੁਹਾਨੂੰ ਪਰਚੀਆਂ ਦੱਸ ਦਾਂਗੇ ਹਿਸਾਬ ਜਿਹਾ ਲਾ ਕੇ ਵੀ ਕਿੰਨੇ ਕੁਇੰਟਲ ਹੋਇਆ। ਕੰਡਾ ਜ਼ਰੂਰ ਕਰਿਆ ਪਰ ਆਪਾਂ ਨੇ ਉਹ ਟਰਾਲੀਆਂ ਦਾ। ਇੱਕ ਟਰਾਲੀ ਹੁਣ ਲਾਹੁਣ ਜਾਂਦਾ, ਉਹ ਹੋ ਗਈਆਂ ਤੀਆਂ ਦੋ ਟਰਾਲੀਆਂ ਤਾਂ ਉਧਰੋਂ ਫੁੱਲ ਹੋ ਗਈਆਂ ਤੀ ਆਪਣੀਆਂ, ਇੱਕ ਉਰੋਂ ਫੁੱਲ ਹੋ ਗਈ ਤੀ, ਇੱਕ ਆਹ ਟਰਾਲੀ ਇਹ 'ਚ ਦੋ ਤਿੰਨ ਟੈਂਕ ਇਹ 'ਚ ਪੈ ਗਏ ਸੀ। ਚਲੋ ਫਿਰ ਮਿੱਤਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ। ਹੁਣ ਬਲੌਗ ਆਉਂਦੇ ਰਹਿਣਗੇ ਡੇਲੀ, ਆਲੂਆਂ ਦੀ ਬਿਜਾਈ ਵਾਲੇ ਵੀ, ਮਟਰ ਵਾਲੇ ਵੀ, ਸਾਰੇ ਆਉਣਗੇ ਬਲੌਗ। ਸਬਸਕ੍ਰਾਈਬ ਕਰ ਦਿਓ ਭਾਈ ਬਣ ਕੇ ਚੈਨਲ ਨੂੰ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਿਆ ਕਰੋ ਜਰੂਰ। ਸਾਰੇ ਭਰਾ ਆਪਣੀ ਖੇਤੀਬਾੜੀ ਬਾਰੇ ਜਾਣਕਾਰੀ ਸਾਂਝੀ ਕਰਿਆ ਕਰੋ ਆਪਣੇ ਨਾਲ। ਚੱਲੇ ਆ ਮੰਡੀ ਚ ਨੂੰ, ਪੂਰੇ ਅੱਠ ਵਜੇ ਬੰਦਾ ਜਾਂਦਾ ਪਿੱਛੇ ਹਾਲੈਂਡ। ਫਿਰ ਜਾ ਕੇ ਕਰਚੇ ਕੁਰਚੇ ਵੱਢਾਂਗੇ, ਨਾਲੇ ਤਿਆਰ ਕਰਦੇ ਆ ਜ਼ਮੀਨ ਆਲੂ ਵਾਲੀ। ਹੁਣ ਆਪਾਂ ਕਰਾਂਗੇ ਕੰਡਾ ਤੇ ਫਿਰ ਤੁਹਾਨੂੰ ਦੱਸਦੇ ਆ ਵੀ ਦੋਹੇ ਟਰਾਲੀਆਂ 'ਚ ਕਿੰਨਾ ਵਜਨ ਹੁੰਦਾ, ਕਿਉਂਕਿ ਫੁੱਲ ਡੀਸੀ ਨਿਕਲੀ ਵੀ ਆ ਦੋਹੇ ਟਰਾਲੀਆਂ ਦੀ। ਕੰਡਾ ਕਰਕੇ ਪਹਿਲਾਂ ਹੁਣ ਮੰਡੀ ਚ ਲਾ ਕੇ ਉਦੋਂ ਬਾਅਦ ਖਾਲੀ ਦਾ ਕੰਡਾ ਕਰਕੇ ਪਰਚੀ ਉਹ ਦਿਖਾ ਦੇਣੀ ਆ ਤੁਹਾਨੂੰ। ਝਾੜ ਠੀਕ ਹੀ ਆ ਯਾਰ, ਜ਼ਿਆਦਾ ਨਹੀਂ ਹੈਗਾ, ਮਤਲਬ ਘੱਟ ਹੀ ਐਤਕੀ। ਬਾਕੀ ਮੰਡੀ 'ਚ ਤੁਲਨਾ ਰਾਹ ਕੰਡੇ ਦਾ ਬੜਾ ਫਰਕ ਹੁੰਦਾ ਬਾਈ। ਮੈਂ ਤਾਂ ਯਾਰ ਪਿਛਲੀ ਵਾਰ ਦੀ ਤੁਹਾਨੂੰ ਗੱਲ ਬਹੁਤ ਵਾਰ ਦੱਸੀ ਆ ਵੀ ਪਿਛਲੀ ਵਾਰ ਕਿਉਂਕਿ ਜਦੋਂ ਸਰਪੰਚੀ ਦੀਆਂ ਵੋਟਾਂ ਦੀਆਂ ਉਦੋਂ ਮਤਲਬ ਜੀਰੀ ਭਰੀ ਨਹੀਂ ਹੈਗੀ ਵੀ ਹੜਤਾਲ ਕਰਕੇ ਰੱਖੀ ਇਹਨਾਂ ਨੇ ਵੀ ਛੱਬੀ ਤੇ ਤੇ ਅਠਾਰਾਂ ਕੁਇੰਟਲ ਘਟ ਗਈ ਦੀ ਬਾਈ ਡੇਢ ਸੌ ਕੁਇੰਟਲ ਚੋਂ। ਦਸ ਦਿਨ ਪਈ ਰਹੀ ਦੀ ਜੀਰੀ। ਹੁਣ ਤੁਸੀਂ ਆਪ ਲਾ ਲਓ ਹਿਸਾਬ, ਇੰਨੇ ਤਾਂ ਉੱਡਦੇ ਵੀ ਨਹੀਂ ਹੁੰਦੇ।
ਉਹੀ ਚੀਜ਼ ਆ ਵੀ ਇਹਦਾ ਸਿਸਟਮ ਐ ਚਾਹੀਦਾ ਆੜ੍ਹਤੀਆਂ ਦਾ ਵੀ ਸਰਕਾਰ ਕਰ ਦੇਵੇ ਵੀ ਜਿਵੇਂ ਆਹ ਕੰਡਾ ਆ, ਇਹਦੇ ਤੇ ਕੰਡਾ ਕਰਾਇਆ, ਟਰਾਲੀ ਲਹਾਈ ਤੁਹਾਨੇ ਉਹ ਤੁਹਾਡੀ, ਅੱਗੇ ਘਟੇ ਵਧੇ ਉਹ ਤੁਹਾਡੀ, ਬੋਰੀਆਂ 'ਚ ਪਾਉਂਦੇ ਕਾਟ ਕੱਟ ਲਿਆ ਕਰਨ, ਦੋ ਕੁਇੰਟਲ ਕੱਟ ਲਿਆ ਕਰਨ, ਤਿੰਨ ਕੁਇੰਟਲ ਕੱਟ ਲਿਆ ਕਰਨ, ਉਹ ਸਿਸਟਮ ਲੋਟ ਆ। ਵਿੱਚ ਹਾਲੇ ਆੜ੍ਹਤੀ ਸਟਾਈ ਜਾਂਦੇ ਉੱਪਰ ਵੀ ਪ੍ਰੋਜੈਕਟ ਵਧੀਆ, ਵਿੱਚ ਕੁਛ ਆਪਾਂ ਉੱਪਰ ਸਿੱਟਾਂਗੇ ਉਹ ਪ੍ਰੋਜੈਕਟ ਦੇ ਹਿਸਾਬ ਨਾਲ। ਲਓ ਵੀ ਮਿੱਤਰੋ, ਪਹੁੰਚ ਗਏ ਮੰਡੀ ਦੇ ਵਿੱਚ। ਮੰਡੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਇੱਧਰ ਤਾਂ ਵਧੀਆ ਭਰੀ ਵੀ ਹੈ, ਇੱਧਰ ਵਿਚਾਰੀ ਖਾਲੀ ਹੋ ਪਈ ਹੈ ਹਲੇ ਸੁੰਨੀ ਜੀ, ਕਿਉਂਕਿ ਹੁਣ ਜੀਰੀ ਵੀ ਐ ਥੋੜ੍ਹੀ ਜਿਹੀ ਗਾਹਾਂ ਪਿਛਾਂਹ ਆਉਣ ਲੱਗ ਗਈ, ਇਕੱਠੀ ਨਹੀਂ ਆਉਂਦੀ, ਸਿੱਧੀ ਸਿੱਧੀ ਜਿਹੀ ਆਉਂਦੀ ਹੈ, ਕਿਉਂਕਿ ਬੀਜ ਹੋ ਗਏ ਕਈ ਪ੍ਰਕਾਰ ਦੇ। ਪੂਸ਼ਾ ਨੇ ਲੇਟ ਆਉਣਾ, ਛੱਬੀ ਨੇ ਪਹਿਲਾਂ ਆ ਜਾਣਾ, ਸੋਲਾਂ ਬਾਨਵੇਂ ਨੇ ਉਦੋਂ ਵੀ ਪਹਿਲਾਂ ਆ ਜਾਣਾ। ਓਕੇ ਦੀ ਰਿਪੋਰਟਾਂ ਨੇ। ਆ ਦੇਖੋ ਸਾਰੀ ਮੰਡੀ 'ਚ ਵਿਛਾਈ ਪਈ ਆ, ਇੱਕ ਢੇਰੀ ਲੱਗਦੀ ਹੈ ਮੈਨੂੰ, ਹਾਂ ਇੱਕ ਆ ਤਾਂ ਸਾਰੀ 'ਚ ਵਿਛਾਤੀ ਸਾਰੇ ਫੜ 'ਚ। ਘਰ 'ਚ ਵੱਢ ਕੇ ਆਇਆ, ਸਭ ਤੋਂ ਕਹਿ ਲਓ ਫੁੱਦੂ ਕੰਮ ਹੈ ਘਰ 'ਚ ਵੱਢਣ ਵਾਲਾ। ਨਾਲ ਤਾਂ ਟਰੈਕਟਰ 'ਚ ਥਾਂ ਥਾਂ ਪਰਾਲੀ ਬਾੜ ਦਿੰਦਾ ਇਹ, ਨਾਲੇ ਬੰਦੇ ਦੇ ਕਰਦਾ ਅੰਦਰ ਪੂਰਾ ਡੀਲੋ ਡੀਲ ਆਉਣਾ। ਆਹ ਦੇਖ ਲਓ ਭੈਣ, ਟਰਾਲੇ ਭਰੇ ਤਾਂ ਦਿਖ ਜਾਂਦੇ ਆ, ਵੀ ਦੇਖਿਆ ਕਰੋ ਬਈ। ਵਿੱਚ ਲੋਕ ਕਹਿੰਦੇ ਜਿਹੜੇ ਐ ਐ ਐ ਵੀ ਤਾਂ ਐ ਕਰਦੇ ਆ। ਝਾੜ ਝੂੜ ਕੇ ਰੀਪਰ ਪੂਰਾ ਐਨ ਓਕੇ, ਟਰੈਕਟਰ ਵੀ ਝਾੜਦਾ ਜਿੰਨਾ ਕੁ ਝੜਿਆ। ਹੁਣ ਆਪਾਂ ਚੱਲਦੇ ਆ ਘਰ ਨੂੰ ਫਿਰ।